ਸਵਨਾ ਜੀ, ਨਰਿੰਦਰਪਾਲ ਸਿੰਘ ਸਵਨਾ।
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਅੱਜ ਬਹੁਤ ਹੀ ਅਹਿਮ ਮੁੱਦੇ ਤੇ ਬੋਲਣ ਦਾ ਮੌਕਾ ਦਿੱਤਾ। ਔਰ ਅੱਜ ਜੋ ਮਨਰੇਗਾ ਦੇ ਵਰਕਰ ਨੇ, ਮਨਰੇਗਾ ਮਜ਼ਦੂਰ ਨੇ, ਪੰਜਾਬ ਦੇ ਸਾਰੇ ਮਨਰੇਗਾ ਵਰਕਰ ਅੱਜ ਦੁਖੀ ਨੇ, ਅੱਜ ਨਿਰਾਸ਼ ਨੇ। ਅੱਜ ਭਾਜਪਾ ਦੀ ਕੇਂਦਰ ਸਰਕਾਰ ਨੂੰ ਬਹੁਤ ਮਾੜਾ ਬੋਲ ਰਹੇ ਨੇ। ਅੱਜ ਮੈਂ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫਾਜ਼ਿਲਕਾ ਤੋਂ ਨਰੇਗਾ ਵਰਕਰਾਂ ਵੱਲੋਂ ਜੋ ਹਸਤਾਖਰ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਉਹਨਾਂ ਨੇ ਮੰਗ ਕੀਤੀ ਹੈ, ਜੋ ਨਵਾਂ ਕਾਨੂੰਨ ਮਨਰੇਗਾ ਦਾ ਲੈ ਕੇ ਕੇਂਦਰ ਸਰਕਾਰ ਆ ਰਹੀ ਹੈ, ਉਸ ਤੇ ਸਾਡੇ ਮਨਰੇਗਾ ਵਰਕਰਾਂ ਦੇ ਹੱਕਾਂ ਤੇ ਬਹੁਤ ਵੱਡਾ ਆਰਾ ਫੇਰਿਆ ਜਾ ਰਿਹਾ ਹੈ। ਸਭ ਤੋਂ ਸਾਡਾ ਜਿਹੜਾ ਇਲਾਕਾ ਬਾਰਡਰ ਤੇ ਆਉਂਦਾ ਹੈ ਔਰ ਬਾਰਡਰ ਤੇ ਲਗਭਗ ਸਾਰੇ ਹੀ ਸਾਡੇ ਦਲਿਤ ਪਰਿਵਾਰ ਨੇ ਜਿਹੜੇ ਉਹ ਮਨਰੇਗਾ ਦੇ ਵਿੱਚ ਕੰਮ ਕਰਦੇ ਨੇ। ਪਿਛਲੇ ਤਿੰਨ ਸਵਾ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਨਰੇਗਾ ਵਰਕਰਾਂ ਨੂੰ ਬਹੁਤ ਸਾਰਾ ਕੰਮ ਉੱਥੇ ਦਿੱਤਾ। ਬਹੁਤ ਸਾਰੇ ਨਰੇਗਾ ਵਰਕਰ ਨੇ ਜਿਹੜੇ ਉਹਨਾਂ ਦੇ ਘਰ ਚੱਲੇ, ਉਹਨਾਂ ਦਾ ਰੁਜ਼ਗਾਰ ਚੱਲਿਆ ਔਰ ਅੱਜ ਪਿਛਲੇ ਛੇ ਮਹੀਨਿਆਂ ਤੋਂ ਮਨਰੇਗਾ ਦਾ ਕੰਮ ਬੰਦ ਪਿਆ ਹੈ। ਸੈਂਟਰ ਦੀਆਂ ਜਿਹੜੀਆਂ ਟੀਮਾਂ ਨੇ ਲਗਾਤਾਰ ਜਿਹੜੀਆਂ ਪੰਜਾਬ ਦੇ ਪਿੰਡਾਂ ਦੇ ਵਿੱਚ ਦੌਰੇ ਕਰਕੇ ਸਾਰੇ ਕੰਮ ਬੰਦ ਕਰ ਰਹੀਆਂ ਨੇ। ਅੱਜ ਜਿਹੜਾ ਸਾਡਾ ਨਹਿਰਾਂ ਦੀ ਸਫਾਈ ਹੁੰਦੀ ਸੀ, ਨਹਿਰਾਂ ਦੇ ਪਟੜੀਆਂ ਦੀ ਸਫਾਈ ਹੁੰਦੀ ਸੀ, ਸਾਰੇ ਕੰਮ ਬੰਦ ਕਰ ਦਿੱਤੇ ਗਏ ਨੇ। ਫਲੱਡ ਕੰਟਰੋਲ ਦੇ ਕੰਮ ਨੇ, ਉਹ ਸਾਰੇ ਕੰਮ ਬੰਦ ਕਰ ਦਿੱਤੇ ਗਏ ਨੇ। ਬਾਰਿਸ਼ਾਂ ਨਾਲ ਬਾਰਿਸ਼ਾਂ ਤੋਂ ਪਹਿਲਾਂ ਜਿਹੜੀ ਛੱਪੜਾਂ ਦੀ ਸਫਾਈ ਹੁੰਦੀ ਸੀ, ਉਹ ਸਾਰੇ ਕੰਮ ਬੰਦ ਕਰ ਦਿੱਤੇ ਗਏ ਨੇ। ਡਰੇਨਾਂ ਦੀਆਂ ਪਟੜੀਆਂ ਜਿਹੜੀਆਂ ਹੁੰਦੀਆਂ ਨੇ, ਉਹ ਉਹਨਾਂ ਦੀ ਸਫਾਈ ਦੇ ਸਾਰੇ ਕੰਮ ਬੰਦ ਕਰ ਦਿੱਤੇ ਗਏ ਨੇ। ਸੜਕਾਂ ਦੇ ਬਰਮਾਂ ਦੀ ਸਫਾਈ ਹੁੰਦੀ ਸੀ, ਉਹ ਸਾਰੇ ਕੰਮ ਅੱਜ ਬੰਦ ਕਰ ਦਿੱਤੇ ਗਏ ਨੇ। ਸਾਡਾ ਮਜ਼ਦੂਰ, ਸਾਡਾ ਨਰੇਗਾ ਵਰਕਰ ਹੁਣ ਜਾਊਗਾ ਕਿੱਥੇ, ਕੀ ਕੰਮ ਕਰੇਗਾ? ਇਹ ਬਹੁਤ ਵੱਡਾ ਜਿਹੜਾ ਆਰਾ ਹੈ ਸਾਡੇ ਮਜ਼ਦੂਰਾਂ ਦੇ ਹੱਕਾਂ ਤੇ ਇਹ ਮਾਰਿਆ ਗਿਆ ਹੈ। ਔਰ ਸਾਡਾ ਬਾਰਡਰ ਦਾ ਏਰੀਆ ਤਕਰੀਬਨ ਇਕਤਾਲੀ ਪਿੰਡ ਨੇ ਜਿਹੜੇ ਸਾਡੇ ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਵਸੇ ਨੇ, ਜ਼ੀਰੋ ਲਾਈਨ ਦੇ ਨਾਲ ਨੇ, ਉੱਥੇ ਬਿਲਕੁਲ ਨੈਟਵਰਕ ਨਹੀਂ ਆਉਂਦਾ। ਪਰ ਜਿਹੜਾ ਇਹਨਾਂ ਨੇ ਹੁਣ ਸਾਡੇ ਗਰੀਬ ਦਲਿਤ ਮਜ਼ਦੂਰਾਂ ਤੇ ਥੋਪਿਆ ਸਮਾਰਟਫੋਨ, ਬਾਇਓਮੈਟ੍ਰਿਕ ਮਸ਼ੀਨ, ਹਾਜ਼ਰੀ, ਆਧਾਰ link, G P S tracking, A I monitoring, ਇਹ ਸਾਰਾ ਕੁਝ ਜਿਹੜਾ ਲਾਗੂ ਕਰਨ ਜਾ ਰਹੀ ਹੈ ਕੇਂਦਰ ਸਰਕਾਰ। ਸਾਡੇ ਤਾਂ ਨੈਟਵਰਕ ਪਹਿਲਾਂ ਹੀ ਨਹੀਂ ਆਉਂਦਾ ਬਾਰਡਰ ਏਰੀਏ ਤੇ। ਸਾਡੇ ਜਿਹੜੇ ਗਰੀਬ ਨੇ ਉਹਨਾਂ ਕੋਲ ਸਮਾਰਟਫੋਨ ਤੱਕ ਨਹੀਂ ਹੈ। ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਸਮਾਰਟਫੋਨ ਚਲਾਉਣਾ ਨਹੀਂ ਆਉਂਦਾ, ਤਾਂ ਸਾਡੇ ਜਿਹੜੇ ਮਜ਼ਦੂਰ ਕੀ ਕਰ ਲੈਣਗੇ? ਤਾਂ ਬਹੁਤ ਵੱਡਾ ਜਿਹੜਾ ਸਾਡੇ ਧੱਕਾ ਕੀਤਾ ਜਾ ਰਿਹਾ ਸਾਡੇ ਮਨਰੇਗਾ ਮਜ਼ਦੂਰਾਂ ਦੇ ਨਾਲ।
ਪਹਿਲਾਂ ਕਿਸਾਨਾਂ ਦੇ ਖਿਲਾਫ ਕੇਂਦਰ ਦੀ ਭਾਜਪਾ ਸਰਕਾਰ ਜਿਹੜੇ ਕਾਲੇ ਕਾਨੂੰਨ ਲੈ ਕੇ ਆਈ, ਹੁਣ ਇਹ ਜਿਹੜਾ ਮਨਰੇਗਾ ਦੇ ਵਰਕਰਾਂ ਦੇ ਖਿਲਾਫ, ਸਾਡੇ ਮਜ਼ਦੂਰਾਂ ਦੇ ਖਿਲਾਫ ਕੇਂਦਰ ਦੀ ਸਰਕਾਰ ਜਿਹੜਾ ਇਹ ਕਾਲਾ ਕਾਨੂੰਨ ਲੈ ਕੇ ਆ ਰਹੀ ਹੈ, ਸਾਡੇ ਪੰਜਾਬ ਦੇ ਲੋਕ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਅੱਜ ਖੇਤੀਬਾੜੀ ਦੇ ਸੀਜ਼ਨ ਦੇ ਵਿੱਚ ਜੋ ਇਹ ਫੈਸਲਾ ਕਰਨ ਜਾ ਰਹੇ ਨੇ, ਸੱਠ ਦਿਨ ਜਿਹੜਾ ਨਰੇਗਾ ਦੇ ਜਿਹੜੇ ਵਰਕਰ ਨੇ ਕੰਮ ਨਹੀਂ ਕਰ ਸਕਦੇ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਨੇ, ਉਹ ਕੰਮ ਕਰਨ ਲਈ ਕਿੱਥੇ ਜਾਣਗੇ? ਔਰ ਅੱਜ ਜਿਹੜੇ ਸਾਡੇ ਮੋਦੀ ਸਾਹਿਬ ਨੇ, ਦੇਸ਼ ਦੇ ਪ੍ਰਧਾਨ ਮੰਤਰੀ, ਉਹ ਆਪਦੇ ਦੋਸਤ ਨੇ ਜਿਹੜੇ ਅਡਾਨੀ ਨੇ, ਅੰਬਾਨੀ ਨੇ, ਕਰੋੜਾਂ ਰੁਪਇਆ, ਅਰਬਾਂ ਰੁਪਇਆ ਦਾ ਉਹਨਾਂ ਦਾ ਕਰਜ਼ਾ ਮਾਫ ਕਰ ਰਹੇ ਨੇ, ਪਰ ਸਾਡੇ ਜਿਹੜੇ ਨਰੇਗਾ ਦੇ ਮਜ਼ਦੂਰ ਨੇ ਦੋ ਸੌ ਰੁਪਇਆ, ਤਿੰਨ ਸੌ ਰੁਪਇਆ ਦੇਣ ਲੱਗਿਆ ਉਹਨਾਂ ਦੇ ਢਿੱਡ ਦੇ ਵਿੱਚ ਪੀੜ ਹੋ ਰਹੀ ਹੈ, ਜੋ ਇਹ ਬਹੁਤ ਗਲਤ ਹੈ। ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਜੋ ਸਾਡੇ ਪੰਚਾਇਤ ਮੰਤਰੀ ਜੀ ਮਨਰੇਗਾ ਦਾ ਜਿਹੜਾ ਇਹ ਕਾਨੂੰਨ ਕੇਂਦਰ ਦੀ ਸਰਕਾਰ ਲੈ ਕੇ ਆਈ, ਉਹਦੇ ਖਿਲਾਫ ਜੋ ਮਤਾ ਲੈ ਕੇ ਆਏ ਨੇ, ਮੈਂ ਉਸ ਮਤੇ ਦਾ ਸਮਰਥਨ ਕਰਦਾ ਔਰ ਤੁਹਾਡੇ ਰਾਹੀਂ ਪ੍ਰਧਾਨ ਮੰਤਰੀ ਜੀ ਤੋਂ ਮੰਗ ਕਰਦਾ, ਇਹ ਜਿਹੜਾ ਨਵਾਂ ਕਾਨੂੰਨ ਹੈ ਮਨਰੇਗਾ ਵਰਕਰਾਂ ਦੇ ਖਿਲਾਫ, ਮਨਰੇਗਾ ਵਰਕਰਾਂ ਦੇ ਹੱਕਾਂ ਦੇ ਖਿਲਾਫ ਜੋ ਆਰਾ ਚਲਾਇਆ ਜਾ ਰਿਹਾ ਹੈ, ਇਸ ਕਾਨੂੰਨ ਨੂੰ ਸਖਤ ਜਿਹੜਾ ਹੈ ਜਲਦੀ ਤੋਂ ਜਲਦੀ ਵਾਪਸ ਲਿਆ ਜਾਵੇ। ਸਾਡਾ ਪੰਜਾਬ, ਸਾਡੇ ਦੇਸ਼ ਦੇ ਜਿਹੜੇ ਵਰਕਰ ਨੇ, ਨਰੇਗਾ ਵਰਕਰ ਨੇ, ਇਨਕੋ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰ ਰਹੇ। ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਇਸ ਪਵਿੱਤਰ ਸਦਨ ਦੇ ਵਿੱਚ ਇਹ ਮਤਾ ਲੈ ਕੇ ਆਏ ਨੇ। ਬਹੁਤ ਬਹੁਤ ਧੰਨਵਾਦ ਜੀ।
ਸਰ।